ਪੰਜਾਬ ਦੇ ਵਿੱਚ ਵੀ ਅਸੀਂ ਬਹੁਤ ਜ਼ਿਆਦਾ ਇਸ ਚੀਜ਼ ਨਾਲ ਇੱਕ ਤਰ੍ਹਾਂ ਨਾਲ ਡਰ ਗਏ ਹਾਂ ਕਿ ਕਿਤੇ ਸਾਡੀ ਸਟੇਟ 'ਚ ਕੋਈ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ। ਅਸੀਂ ਉਹਦੇ ਲਈ ਜਿਹੜੇ ਤੁਰੰਤ ਕੋਈ ਕਦਮ ਚੁੱਕਣ ਜਾ ਰਹੇ ਹਾਂ, ਜਿਹਦੇ ਨਾਲ ਬੱਚੀਆਂ ਦੀ ਸੁਰੱਖਿਆ, ਚਾਹੇ ਉਹ ਹਸਪਤਾਲਾਂ 'ਚ ਹੋਣ, ਚਾਹੇ ਕਿਤੇ ਹੋਰ ਇੰਸਟੀਟਿਊਸ਼ਨ 'ਚ ਕੰਮ ਕਰ ਰਹੀਆਂ ਹੋਣ, ਉਹਨਾਂ ਦੇ ਲਈ ਸਖਤ ਕਾਨੂੰਨ ਅਤੇ ਫੈਸਲੇ ਅਸੀਂ ਆਉਣ ਵਾਲੇ ਦਿਨਾਂ 'ਚ ਲਵਾਂਗੇ।
ਨਵੀਂ ਭਰਤੀ ਵੀ ਕਰ ਰਹੇ ਹਾਂ ਬਹੁਤ ਜਲਦ, ਹੋਰ ਵੀ ਹੋਰ ਸਿਕਿਉਰਿਟੀ ਦਾ ਪ੍ਰਬੰਧ, ਸਿਕਿਉਰਿਟੀ ਗਾਰਡਸ ਦਾ ਪ੍ਰਬੰਧ, ਜੋ ਵੀ ਜਿਵੇਂ ਜਿਵੇਂ ਡਾਕਟਰ ਸਾਹਿਬਾਨਾਂ ਨੇ ਕਿਹਾ, ਕਿਤੇ ਕੋਈ ਲਾਈਟਾਂ ਦੀ ਕਮੀ ਹੈ, ਉਹ ਸਰਕਾਰ ਦੇ ਵੱਲੋਂ ਅਸੀਂ ਛੇਤੀ ਉਹ ਪੂਰਾ ਕਰ ਲਾਂਗੇ।
ਡੀਜੀਪੀ ਪੰਜਾਬ ਤੋਂ ਲੈ ਕੇ ਥਾਣਿਆਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ ਤਾਂ ਜੋ ਸਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ ਆਉਣ ਵਾਲੇ ਸਮੇਂ।
ਬਿਲਕੁਲ ਜੀ, ਔਰ ਡਾਕਟਰਸ ਨੇ ਮੰਗ ਕੀਤੀ ਹੈ ਕਿ ਜਿਹੜੇ ਲੋਕ, ਜਦੋਂ ਅਸੀਂ ਲੋਕਾਂ ਦਾ ਇਲਾਜ ਕਰਦੇ ਹਾਂ, ਕਿਉਂਕਿ ਡਾਕਟਰ ਰੱਬ ਤਾਂ ਨਹੀਂ, ਉਹਨੇ ਤਾਂ ਕੋਸ਼ਿਸ਼ ਕਰਨੀ ਹੈ, ਜਿੱਥੇ ਕਿਤੇ ਨਹੀਂ ਇਲਾਜ ਹੁੰਦਾ ਤਾਂ ਲੋਕ ਖੜ੍ਹੇ ਹੋ ਜਾਂਦੇ ਆ, ਡਾਕਟਰਾਂ ਦੇ ਖਿਲਾਫ ਹੀ ਖੜ੍ਹੇ ਹੋ ਜਾਂਦੇ ਆ, ਜਦ ਕਿ ਸੁਪਰੀਮ ਕੋਰਟ ਵੱਲੋਂ ਇਹ ਹਦਾਇਤਾਂ ਨੇ ਕਿ ਇਸ ਤਰ੍ਹਾਂ ਦਾ ਕੋਈ ਵੀ ਐਕਸ਼ਨ ਡਾਕਟਰਸ ਤੇ ਨਹੀਂ ਲੈਣਾ, ਔਰ ਉਹਨੂੰ ਅਸੀਂ ਪੰਜਾਬ 'ਚ ਸਟ੍ਰਿਕਟਲੀ ਇੰਪਲੀਮੈਂਟ ਕਰਨ ਜਾ ਰਹੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਕੋਲਕਾਤਾ ਘਟਨਾ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਚੱਲ ਰਿਹਾ। ਇਸੇ ਤਰ੍ਹਾਂ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਵੀ ਇਹ ਪ੍ਰਦਰਸ਼ਨ ਚੱਲ ਰਿਹਾ ਤੇ ਅੱਜ ਕੈਬਨਿਟ ਮੰਤਰੀ ਬਲਜੀਤ ਕੌਰ ਖੁਦ ਇੱਥੇ ਪਹੁੰਚੀ ਹੈ, ਜਿੱਥੇ ਤਮਾਮ ਜ਼ਿਲ੍ਹਿਆਂ ਦੇ ਵਿੱਚ ਕੈਬਨਿਟ ਮੰਤਰੀ ਪਹੁੰਚੀ ਹੈ ਤੇ ਅੱਜ ਇਹ ਹਸਪਤਾਲ ਦੇ ਵਿੱਚ ਪਹੁੰਚੇ ਹੈ। ਮੈਡਮ, ਅੱਜ ਤੁਸੀਂ ਸਮਰਥਨ ਦੇ ਵਿੱਚ ਪਹੁੰਚੇ ਹੋ, ਹਾਲਾਂਕਿ ਪੰਜਾਬ ਸਰਕਾਰ ਪੂਰੀ ਇਹਨਾਂ ਦੇ ਨਾਲ ਖੜ ਗਈ ਹੈ।
ਦੇਖੋ ਜੀ, ਜਿਹੜੀ ਘਟਨਾ ਵਾਪਰੀ, ਪਹਿਲਾਂ ਤਾਂ ਮੈਂ ਕਹਾਂਗੀ ਕਿ ਬਹੁਤ ਹੀ ਦਰਦਨਾਕ ਔਰ ਰੌਂਗਟੇ ਖੜ੍ਹੇ ਕਰ ਦੇਣ ਵਾਲੀ ਘਟਨਾ ਸੀ, ਔਰ ਉੱਥੇ ਪੂਰੇ ਹਿੰਦੁਸਤਾਨ ਨੂੰ ਅਵੇਅਰ ਹੋਣ ਦੀ ਲੋੜ ਹੈ। ਪੰਜਾਬ ਦੇ ਵਿੱਚ ਵੀ ਅਸੀਂ ਬਹੁਤ ਜ਼ਿਆਦਾ ਇਸ ਚੀਜ਼ ਨਾਲ ਇੱਕ ਤਰ੍ਹਾਂ ਨਾਲ ਡਰ ਗਏ ਹਾਂ ਕਿ ਕਿਤੇ ਸਾਡੀ ਸਟੇਟ 'ਚ ਕੋਈ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ, ਔਰ ਅਸੀਂ ਉਹਦੇ ਲਈ ਜਿਹੜੇ ਤੁਰੰਤ ਕੋਈ ਕਦਮ ਚੁੱਕਣ ਜਾ ਰਹੇ ਹਾਂ, ਜਿਹਦੇ ਨਾਲ ਬੱਚੀਆਂ ਦੀ ਸੁਰੱਖਿਆ, ਚਾਹੇ ਉਹ ਹਸਪਤਾਲਾਂ 'ਚ ਹੋਣ, ਚਾਹੇ ਕਿਤੇ ਹੋਰ ਇੰਸਟੀਟਿਊਸ਼ਨ 'ਚ ਕੰਮ ਕਰ ਰਹੀਆਂ ਹੋਣ, ਉਹਨਾਂ ਦੇ ਲਈ ਸਖਤ ਕਾਨੂੰਨ ਅਤੇ ਫੈਸਲੇ ਅਸੀਂ ਆਉਣ ਵਾਲੇ ਦਿਨਾਂ 'ਚ ਲਵਾਂਗੇ।
ਮੈਡਮ, ਕਿਹੜੀਆਂ-ਕਿਹੜੀਆਂ ਡਿਮਾਂਡਸ ਹੈ ਤੁਹਾਡੇ ਸਾਹਮਣੇ ਰੱਖੀਆਂ ਔਰ ਤੁਸੀਂ ਉਹਨਾਂ ਨੂੰ ਭਰੋਸਾ ਦਵਾਇਆ?
ਅੱਜ ਮੈਡੀਕਲ ਕਾਲਜ ਫਰੀਦਕੋਟ ਵੱਲੋਂ ਇੱਕ ਤਾਂ ਸਿਕਿਉਰਿਟੀ ਪਰਸਨਸ ਦੀ ਘਾਟ ਬਾਰੇ ਦੱਸਿਆ ਗਿਆ, ਔਰ ਉਹਨਾਂ ਨੇ ਕਿਹਾ ਕਿ ਬਹੁਤ ਲੰਬੇ ਸਮੇਂ ਤੋਂ ਇਹ ਚੱਲ ਰਿਹਾ, ਔਰ ਕੱਲ੍ਹ ਮੀਟਿੰਗ ਵੀ ਹੋਣ ਜਾ ਰਹੀ ਹੈ ਜਿਹਦੇ 'ਚ ਇਹ ਜਿਹੜਾ ਪਹਿਲ ਦੇ ਆਧਾਰ 'ਤੇ ਮੁੱਦਾ ਉਠਾਇਆ ਜਾਵੇਗਾ ਕਿ ਸਿਕਿਉਰਿਟੀ ਪਰਸਨਸ ਇੱਥੇ ਸਫੀਸ਼ੀਐਂਟ ਹੋਣ। ਦੂਜੀ ਗੱਲ, ਸੀਸੀਟੀਵੀ ਕੈਮਰੇ ਜੇ ਆਪਾਂ ਲਗਾ ਦਿੰਦੇ ਹਾਂ ਤਾਂ ਉਹਨਾਂ ਨੂੰ ਮੋਨੀਟਰ ਕਰਨ ਦੇ ਲਈ ਕੋਈ ਉੱਥੇ ਬੈਠਾ ਹੋਵੇ ਪੁਲਿਸ ਕਰਮਚਾਰੀ, ਤਾਂ ਕਿ ਪਤਾ ਲੱਗੇ ਵੀ ਕਿਤੇ ਕੋਈ ਜਾ ਰਿਹਾ ਤਾਂ ਉਹਦੇ ਪਿੱਛੇ ਕੋਈ ਅਣਸੁਖਾਵੀਂ ਘਟਨਾ ਹੋਣ ਦਾ ਖਦਸ਼ਾ ਨਹੀਂ ਹੈ, ਤਾਂ ਆਪਾਂ ਉਹਦੇ 'ਤੇ ਤੁਰੰਤ ਐਕਸ਼ਨ ਲੈ ਲਈਏ ਤਾਂ ਕਿ ਇਹੋ ਜਿਹਾ ਕੁਛ ਵਾਪਰੇ ਹੀ ਨਾ। ਸੋ ਪਹਿਲੀ ਗੱਲ ਸਿਕਿਉਰਿਟੀ ਗਾਰਡਸ ਔਰ ਸੀਸੀਟੀਵੀ ਕੈਮਰੇ ਜਿਹੜੇ ਅਸੀਂ ਇੰਸ਼ੋਰ ਕਰਾਂਗੇ ਕਿ ਇਸ ਇੰਸਟੀਟਿਊਸ਼ਨ ਦੇ ਵਿੱਚ ਜੋ ਡਿਮਾਂਡ ਕੀਤੀ ਗਈ ਹੈ ਉਹਨੂੰ ਜਲਦ ਪੂਰਾ ਕਰੀਏ।
ਉਹਨਾਂ ਨੇ ਇਹ ਵੀ ਕਿਹਾ ਡੀਜੀਪੀ ਪੰਜਾਬ ਤੋਂ ਲੈ ਕੇ ਥਾਣਿਆਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ ਤਾਂ ਜੋ ਸਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ ਆਉਣ ਵਾਲੇ ਸਮੇਂ।
ਬਿਲਕੁਲ ਜੀ, ਔਰ ਡਾਕਟਰਸ ਨੇ ਮੰਗ ਕੀਤੀ ਹੈ ਕਿ ਜਿਹੜੇ ਲੋਕ, ਜਦੋਂ ਅਸੀਂ ਲੋਕਾਂ ਦਾ ਇਲਾਜ ਕਰਦੇ ਹਾਂ, ਕਿਉਂਕਿ ਡਾਕਟਰ ਰੱਬ ਤਾਂ ਨਹੀਂ, ਉਹਨੇ ਤਾਂ ਕੋਸ਼ਿਸ਼ ਕਰਨੀ ਹੈ। ਜਿੱਥੇ ਕਿਤੇ ਨਹੀਂ ਇਲਾਜ ਹੁੰਦਾ ਤਾਂ ਲੋਕ ਖੜੇ ਹੋ ਜਾਂਦੇ ਆ, ਡਾਕਟਰਾਂ ਦੇ ਖਿਲਾਫ ਹੀ ਖੜੇ ਹੋ ਜਾਂਦੇ ਆ, ਜਦ ਕਿ ਸੁਪਰੀਮ ਕੋਰਟ ਵੱਲੋਂ ਇਹ ਹਦਾਇਤਾਂ ਨੇ ਕਿ ਇਸ ਤਰ੍ਹਾਂ ਦਾ ਕੋਈ ਵੀ ਐਕਸ਼ਨ ਡਾਕਟਰਸ ਤੇ ਨਹੀਂ ਲੈਣਾ ਔਰ ਉਹਨੂੰ ਅਸੀਂ ਪੰਜਾਬ 'ਚ ਸਟ੍ਰਿਕਟਲੀ ਇੰਪਲੀਮੈਂਟ ਕਰਨ
ਇੱਕ ਸਪੈਸ਼ਲ ਮੀਟਿੰਗ ਰੱਖੀ ਹੈ ਹੈਲਥ ਡਿਪਾਰਟਮੈਂਟ?
ਬਿਲਕੁਲ ਜੀ, ਔਰ ਉਹਦੇ ਵਿੱਚ ਸਾਰੇ ਅਸੀਂ ਡਾਕਟਰਸ ਵੀ ਬੁਲਾਏ ਆ, ਹੈਲਥ ਡਿਪਾਰਟਮੈਂਟ ਵੀ ਹੈ, ਸਾਡਾ ਡਿਪਾਰਟਮੈਂਟ, ਔਰ ਇਹ ਕਹਿ ਲਓ ਕਿ ਸਾਡੀ ਸਰਕਾਰ 'ਚ ਡਾਕਟਰਸ ਬੜੇ ਆਏ ਆ, ਦਸ ਬਾਰਾਂ ਡਾਕਟਰਸ ਹੈਗੇ ਆ। ਉਹ ਸਾਰੇ ਡਾਕਟਰਸ ਅਸੀਂ ਇਕੱਠੇ ਹੋ ਕੇ ਜੋ ਵੀ ਇਹਨਾਂ ਦੀਆਂ ਪ੍ਰੋਬਲਮਸ ਹੈ, ਉਹਨਾਂ ਤੇ ਐਕਸ਼ਨ ਲੈਣ ਲਈ ਅਸੀਂ
ਪੰਜਾਬ ਸਰਕਾਰ ਸੈਂਟਰ ਸਰਕਾਰ ਅੱਗੇ ਕਿਸ ਤਰੀਕੇ ਦੀ ਜਿਹੜੀ ਭੂਮਿਕਾ ਨਿਭਾਵੇਗੀ ਇਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ?
ਮੈਂ ਆਪਣੇ ਬਾਰੇ ਕਹਿ ਸਕਦੀ ਹਾਂ ਕਿ ਜੋ ਮੇਰਾ ਮਹਿਕਮਾ ਹੈ, ਮੈਂ ਉਹਨਾਂ ਤੋਂ ਫੰਡਸ ਲਵਾਂਗੀ ਕਿ ਸਾਡੇ ਜਿੱਥੇ ਵੀ ਇੰਸਟੀਚਿਊਟ ਇਸ ਤਰ੍ਹਾਂ ਦੇ ਬਣੇ ਹੋਏ ਨੇ ਜਿੱਥੇ ਕਿ ਸਾਨੂੰ ਸਿਕਿਉਰਿਟੀ ਬਹੁਤ ਜ਼ਿਆਦਾ ਚਾਹੀਦੀ ਹੈ, ਇੱਕ ਤਾਂ ਉਹਦੇ ਲਈ ਸਾਨੂੰ ਫੰਡਸ ਦੇਣ, ਅਸੀਂ ਉੱਥੇ ਸੀਸੀਟੀਵੀ ਕੈਮਰਾਜ਼ ਲਗਾਈਏ, ਅਸੀਂ ਉੱਥੇ ਸਿਕਿਉਰਿਟੀ ਇੰਸ਼ੋਰ ਕਰੀਏ। ਸੋ ਉਸ ਤੋਂ ਬਾਅਦ ਡੀਜੀਪੀ ਥਰੂ ਵੀ ਅਸੀਂ ਆਪਣੀ ਮੰਗ ਪਹੁੰਚਾਵਾਂਗੇ ਕਿ ਕਿਸ ਤਰ੍ਹਾਂ ਪੁਲਿਸ ਨੂੰ ਅਸੀਂ ਹੋਰ ਸਟਰੋਂਗ ਕਰਕੇ ਇਸ ਲਾਈਨ ਨਾਲ ਜੋੜੀਏ ਤਾਂ ਕਿ ਇਮੀਡੀਏਟਲੀ ਐਕਸ਼ਨ ਹੋਵੇ ਜਿੱਥੇ ਕਿਤੇ ਵੀ ਸਾਨੂੰ ਲੱਗਦਾ ਇਹੋ ਜਿਹੀ ਘਟਨਾ।
ਐਮਐਲਏ ਸਾਹਿਬ, ਤੁਸੀਂ ਵੀ ਕੱਲ ਕੈਂਡਲ ਮਾਰਚ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਨਾਲ ਖੜੇ ਹੋ ਇਹਨਾਂ?
ਹਾਂਜੀ, ਦੇਖੋ, ਬਹੁਤ ਮੰਦਭਾਗੀ ਘਟਨਾ ਹੈ ਔਰ ਅੱਜ ਸਾਰਾ ਦੇਸ਼ ਹੀ ਉਸ ਬੱਚੀ ਦੇ ਪਰਿਵਾਰ ਦੇ ਨਾਲ ਖੜਾ ਔਰ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ। ਮੁੱਖ ਮੰਤਰੀ ਸਾਹਿਬ ਦਾ ਪੂਰਾ ਜ਼ੋਰ ਲੱਗਿਆ ਪੰਜਾਬ ਦੇ ਅੰਦਰ ਕਿ ਅਸੀਂ ਇਸ ਤਰ੍ਹਾਂ ਦੀ ਕੋਈ ਪੰਜਾਬ ਦੇ ਅੰਦਰ ਘਟਨਾ ਨਾ ਵਾਪਰੇ, ਜੋ ਵੀ ਅਸੀਂ ਅਗਾਊਂ ਪ੍ਰਬੰਧ ਕਰੀਏ। ਨੁਕਸਾਨ ਹੋਣ ਤੋਂ ਬਾਅਦ ਤਾਂ ਪ੍ਰਬੰਧ ਸਾਰੇ ਹੀ ਕਰਦੇ ਆ। ਸੋ ਇਸ ਵਾਸਤੇ ਵੱਡੇ ਪੱਧਰ ਤੇ ਅੱਜ ਪੰਜਾਬ ਦੇ ਅੰਦਰ ਮੰਤਰੀ ਸਾਹਿਬਾਨ ਜਾ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉੱਥੋਂ ਦੇ ਡਾਕਟਰ ਸਾਹਿਬਾਨਾਂ ਨਾਲ ਵੀ ਮੁਲਾਕਾਤ ਕਰ ਰਹੇ। ਭੈਣ ਜੀ ਬਲਜੀਤ ਕੌਰ ਇਸੇ ਤਹਿਤ ਪਹੁੰਚੇ ਇੱਥੇ। ਤੋਂ ਹੋਰ ਵੀ ਜਿਹੜਾ ਕੱਲ੍ਹ ਨੂੰ ਵੀ ਇੱਕ ਵੱਡੀ ਮੀਟਿੰਗ ਆ ਔਰ ਮੁੱਖ ਮੰਤਰੀ ਸਾਹਿਬ ਦਾ ਇਹ ਹਦਾਇਤਾਂ ਵੀ ਕੀਤੀਆਂ ਹੋਈਆਂ ਕਿ ਫੋਰਸ ਨੂੰ ਹੋਰ ਜਿਹੜਾ ਹੈਗਾ ਤੇਜ਼ ਕਰਨਾ, ਚੁਸਤ ਕਰਨਾ। ਤਾਂ ਨਵੀਂ ਭਰਤੀ ਵੀ ਕਰ ਰਹੇ ਹਾਂ ਬਹੁਤ ਜਲਦ, ਹੋਰ ਵੀ ਹੋਰ ਸਿਕਿਉਰਿਟੀ ਦਾ ਪ੍ਰਬੰਧ, ਸਿਕਿਉਰਿਟੀ ਗਾਰਡਸ ਦਾ ਪ੍ਰਬੰਧ, ਜੋ ਵੀ ਜਿਵੇਂ ਜਿਵੇਂ ਡਾਕਟਰ ਸਾਹਿਬਾਨਾਂ ਨੇ ਕਿਹਾ ਕਿਤੇ ਕੋਈ ਲਾਈਟਾਂ ਦੀ ਕਮੀ ਹੈ, ਉਹ ਸਰਕਾਰ ਦੇ ਵੱਲੋਂ ਅਸੀਂ ਛੇਤੀ ਉਹ ਪੂਰਾ ਕਰ ਲਾਂਗੇ।
Thank you very much. ਤਾਂ ਸੁਣਿਆ ਤੁਸੀਂ, ਅੱਜ ਕੈਬਨਿਟ ਮਿਨਿਸਟਰ ਹੈ ਜਿਹੜੇ ਬਲ- ਬਲਜੀਤ ਕੌਰ ਜੀ, ਉਹ ਖੁਦ ਜਿਹੜਾ ਇਹ ਰੋਸ ਪ੍ਰਦਰਸ਼ਨ ਲਗਾਤਾਰ ਜਿਹੜਾ ਕਰ ਰਹੇ ਨੇ, ਕੋਲਕਾਤਾ ਦਾ ਜਿਹੜਾ ਇਨਸਾਫ ਮੰਗ ਰਹੇ ਨੇ ਜਿੰਨੇ ਡਾਕਟਰਸ ਨੇ ਪੂਰੇ ਪੰਜਾਬ ਦੇ ਵਿੱਚ, ਤਾਂ ਉਹਨਾਂ ਦੇ ਹੱਕ ਦੇ ਵਿੱਚ ਪੰਜਾਬ ਸਰਕਾਰ ਖੜ ਚੁੱਕੀ ਹੈ। ਤਾਂ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਅੱਜ ਜੋ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਉਹਨਾਂ ਦੇ ਸਮਰਥਨ ਦੇ ਵਿੱਚ ਕੈਬਨਿਟ ਮੰਤਰੀ ਬਲਜੀਤ ਕੌਰ ਤੇ ਨਾਲ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਪਹੁੰਚਿਆ। ਤਾਂ ਉਹਨਾਂ ਨੇ ਕਿਹਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇਗਾ, ਜੋ ਇਹਨਾਂ ਦੀਆਂ ਡਿਮਾਂਡਸ ਹੈ ਉਹ ਪੂਰੀਆਂ ਕੀਤੀਆਂ ਜਾਣਗੀਆਂ, ਕੋਈ ਵੀ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।